ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਰਥ ਦਾ ਕਸ਼ਮੀਰ ਸਿੰਘ ਸਰਪੰਚ ਸੰਗਤ ਦਾ ਰਿਣੀ ਆ ਤੇ ਮੈਂ ਜਿਹੜਾ ਵਾ ਪਿੰਡ ਦੇ ਕੰਮ ਸੰਗਤ ਦੇ ਕਹੇ ਦੇ ਉੱਤੇ ਜਿਹੜਾ ਆਂਦੇ ਆ, ਮੈਂ ਇਹਨਾਂ ਦੀ ਸਲਾਹ ਨਾਲ ਚੱਲਦਾ ਵਾਂ। ਕੋਈ ਪੱਖਬਾਜੀ, ਕੋਈ ਪਾਰਟੀ ਬਾਜੀ ਨਹੀਂ। ਪਹਿਲਾਂ ਮੈਂ ਬਿਜਲੀ ਘਰ ਐਮਐਲਏ ਸਾਹਿਬ ਮਾਰ ਕੇ ਤਰਲਾ ਪਿੰਡ ਦੇ ਵਿੱਚ ਲਵਾਇਆ। ਹੁਣ ਜਿਹੜਾ ਗਲੀਆਂ ਨਾਲੀਆਂ ਦਾ ਸਭ ਕਾਹੇ ਦਾ ਪਿੰਡ ਦਾ ਜਿਹੜਾ ਕੰਮ ਕਰਵਾਇਆ ਤੇ ਗਾਂਹ ਵੀ ਜਿਹੜਾ ਮਨੋਂ ਸੰਗਤ ਨੇ ਸਰਪੰਚੀ ਦਾ ਮੌਕਾ ਦਿੱਤਾ ਤੇ ਮੈਂ ਗਾਂਹ ਫਿਰ ਸੰਗਤ ਦਾ ਰਿਣੀ ਆ, ਧੰਨਵਾਦ ਕਰਦਾ ਵਾਂ ਇਹ ਸੰਗਤ ਦਾ ਵੀ ਜਿਹੜਾ ਦੁਬਾਰਾ ਇਹਨਾਂ ਨੇ ਫਿਰ ਮੈਨੂੰ ਚੁਣਿਆ। ਤੇ ਹੁਣ ਫਿਰ ਜਿਹੜੇ ਆ ਪਿੰਡ ਦੇ ਕੰਮ ਕੋਈ ਗਲੀਆਂ ਨਾਲੀਆਂ ਦੇ ਜਿਹੜੇ ਵੀ ਆ ਸੰਗਤ ਦੇ ਨਾਲ ਮੈਂ ਕਰਦਾ ਵਾਂ।
ਜੀ।
ਸੱਤ ਮੇਰੇ ਮੈਂਬਰ ਵਾ ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ। ਦੋ ਦੂਜੀ ਪਾਰਟੀ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਮੇਰੇ ਨਾਲ ਤੇ ਬਹੁਤ ਸੰਗਤ ਦਾ।
ਪਿਛਲੀ ਟਰਮ ਦੇ ਵਿੱਚ ਕਿਹੜੇ ਕੰਮ ਰਹਿ ਚੁੱਕੇ ਸੀ ਜੋ ਹੁਣ ਤੁਹਾਡੀ ਅਗਵਾਈ ਦੇ ਵਿੱਚ ਫਿਰ ਪੂਰੇ ਕਰਾਏ ਜਾਣ?
ਜਿਹੜੀ ਕੋਈ ਗਲੀ ਰਹਿ ਚੁੱਕੀ ਜਾਂ ਨਾਲੀ, ਉਹ ਵੀ ਮੈਂ ਹੁਣ ਬਣਾਉਣ ਡਿਆ ਵਾਂ। ਜਿਹੜਾ ਕੋਈ ਰਹਿ ਗਿਆ ਵਾ, ਕੋਈ ਰਹਿ ਨਾ ਜਾਊਗਾ ਪੰਜਾਂ ਸਾਲਾਂ ਦੇ ਵਿੱਚ ਕੰਮ ਕਰਨ ਵਾਲਾ ਭਰਥ ਪਿੰਡ ਦਾ।
ਜੀ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਹੂਲਤ ਹੈਗੀ?
ਅਸੀਂ ਨਿਆਣਿਆਂ ਦੇ ਖੇਡਣ ਲਈ ਝੂਲੇ ਵੀ ਲਵਾਏ ਆ ਤੇ ਦੂਜੀ ਜਿਹੜੀ ਆ ਜਿਮ ਜਿਹੜੀ ਆ, ਉਹ ਵੀ ਸਾਡੇ ਪਿੰਡ ਕੋਈ ਕੰਮ ਅਧੂਰਾ ਨਹੀਂਗਾ। ਹੁਣ ਜਿਹੜਾ ਵਾ ਪੰਚਾਇਤ ਵੱਲੋਂ ਆਪਣਾ ਬਣਨਾ ਵਾ ਸਰਪੰਚੀ ਦਾ ਉੱਥੇ, ਉਹ ਵੀ ਪੈਸੇ ਆਏ ਆ ਪੰਚਾਇਤੀ ਘਰ, ਉਹ ਵੀ ਸਰਕਾਰ ਨੇ ਥੋੜੇ ਚਿਰ 'ਚ ਹੀ ਬਣਾ ਦੇਣਾ ਵਾ ਤੇ ਬਹੁਤ ਧੰਨਵਾਦ ਵਾ।
ਸੋ ਤੁਸੀਂ ਅਹ, ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ ਜਾਂ ਨਵੀਨੀਕਰਨ ਦੀ ਲੋੜ ਹੈਗੀ ਹੈ?
ਅੱਗੇ ਸਾਡਾ ਸਕੂਲ ਜਿਹੜਾ ਵਾ ਬਾਰ੍ਹਵੀਂ ਤੱਕ ਵਾ, ਦੋ ਨਿੱਕੇ ਸਕੂਲ ਆ ਸਾਡੇ ਤੇ ਕੋਈ ਕਿਸੇ ਕਮਰੇ ਦੀ ਜਿਹੜੀ ਆ ਵੀ ਨਹੀਂ ਗੀ ਕਮੀ, ਸਭ ਕਹੋ ਜਿਹੜਾ ਵਾ ਠੀਕ ਵਾ।
ਜੀ। ਉਹ ਸਰਪੰਚ ਸਾਹਿਬ, ਅ, ਤੁਸੀਂ ਆਮ ਸੁਣਿਆ ਹੈਗਾ, ਅ, ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵੀ ਇਦਾਂ ਦੀ ਸਮੱਸਿਆ ਹੈਗੀ ਹੈ?
ਨੇ ਹੈਗੇ, ਕਈਆਂ ਦੇ ਟਾਵੇਂ ਰਹਿ ਗਏ ਆ ਜਿਹੜੇ ਗਰੀਬ ਦੇ, ਉਹ ਵੀ ਬਣਾ ਦੇਣੇ ਆ ਤੇ ਆਮ ਜਿਹੜੇ ਬਣਾ ਹੀ ਦਿੱਤੇ ਆ। ਤੇ ਹੁਣ ਆ ਕੋਠਿਆਂ ਦੇ ਇਹ ਗਰੀਬਾਂ ਦੇ ਉਹ ਵੀ ਫੋਟੋਆਂ ਫਾਟੋਆਂ ਲਾ ਕੇ ਘੱਲੀਆਂ ਵਾ, ਕੁਝ ਬੰਦਿਆਂ ਦੇ ਜਿਹੜੇ ਪੈਸੇ ਆ ਗਏ ਆ।
ਸੋ ਕਿੰਨੇ ਅ, ਜਿਹੜੇ ਇਹ ਮਤਲਬ ਅਪਲਾਈ ਕੀਤੇ ਗਏ ਇਹ ਕੱਚੇ ਕੋਠਿਆਂ ਦੇ ਤੇ ਕਿੰਨੇ ਜਿਹੜੇ ਉਹ ਹੁਣ ਮਤਲਬ ਅ, ਜਿਹੜੇ ਆ?
ਸੱਤਾਂ ਕੁ ਕਮਰਿਆਂ ਦੇ ਆਏ ਅਜੇ ਪੈਸੇ।
ਭਲਾਈ ਤਾਂ ਕਾਫੀ ਕੀਤੀ।
ਪਲਾਈ ਤੇ ਅਸੀਂ ਕੋਈ ਘਰ ਜਿਹੜਾ ਮਾੜਾ ਗਰੀਬ ਦਾ ਰਹਿਣ ਨਹੀਂ ਦਿੱਤਾ
ਗਰੀਬਾਂ ਨੇ ਕੀਤਾ ਹੀ
ਤੇ ਜਿਹਦੇ ਕਿਸੇ ਦੇ ਪੱਕੇ ਮਕਾਨ ਵਾ ਉਹਨਾਂ ਦਾ ਨਹੀਂ ਅਸੀਂ ਕੀਤਾ।
ਉਹ, ਅ, ਸਰਪੰਚ ਸਾਹਿਬ, ਅ, ਪਿੰਡ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਅਸੀਂ ਸਾਡੀ ਜ਼ਿੰਮੇਵਾਰੀ ਇਹ ਆ ਵੀ ਪੰਜਾਂ ਸਾਲਾਂ ਦੇ ਵਿੱਚ ਕਿਸੇ ਬੰਦੇ ਦਾ ਝਗੜਾ ਜਿਹੜਾ ਥਾਣੇ ਨਹੀਂ ਜਾਣਤਾ, ਇੱਥੇ ਬਹਿ ਕੇ ਤੇ ਬੰਦਿਆਂ ਚਵਾਂ ਦੇ ਵਿੱਚ ਉਹਨਾਂ ਨੂੰ ਬਹਾਲ ਦਈਦਾ ਵਾ, ਰਾਜੀਨਾਮਾ ਕਰਾ ਦਈਦਾ। ਉਹਨਾਂ ਬੰਦਿਆਂ ਦਾ ਫਿਰ ਜਿਹੜਾ ਵਾ ਖਰਚਾ ਵੀ ਨਹੀਂ ਆਉਂਦਾ, ਪੈਸਾ ਵੀ ਬਚ ਜਾਂਦਾ, ਕਿਸੇ ਨਾਲ ਬੁਰੇ ਵੀ ਨਹੀਂ ਗੇ ਬਣਦੇ। ਜੇ ਦੋਵੇਂ ਜਾਣੇ ਵੇੜ ਜਾਂਦੇ ਤੇ ਆਪ ਹੀ ਉਹਨਾਂ ਨੂੰ ਕਹਿ ਦਈਦਾ ਵੀ ਚਲੋ ਜਾਣ ਦਿਓ ਹੁਣ ਤੁਸੀਂ। ਹਾਂ।
ਸੋ, ਅ, ਸਰਪੰਚ ਸਾਹਿਬ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ।
ਹਾਂ।
ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਨਹੀਂ, ਅਸੀਂ ਤੇ ਜੋ ਜਾਇਜ਼ ਵਾ, ਜਿਹੜੇ ਬੰਦੇ ਕੰਮ ਕਰਦੇ ਰਹੇ ਆ, ਗਰੀਬਾਂ ਨੂੰ ਕੰਮ ਜਿਹੜਾ ਵਾ ਲਾਉਂਦੇ ਰਹੇ ਆ ਤੇ ਉਹਨਾਂ ਦੇ ਅਕਾਊਂਟ 'ਚ ਹੀ ਪੈਸੇ ਜਾਂਦੇ ਰਹੇ।
ਯੋਗ ਲੋਕ ਜਿਹਨਾਂ ਮਤਲਬ ਉਹ ਹੋਵੇ।
ਹਾਂ, ਬਸ।
ਹੁਣ ਵੀ ਉਹੀ ਹੋਣਗੇ।
ਕਈ ਵਾਰੀ ਸਮਝਦਾ ਸੈਂਟਰ ਗੌਰਮੈਂਟ ਸਰਕਾਰ ਤੋਂ, ਸਰਕਾਰ ਦੀ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਨੇ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕਾ ਪੁੱਛਦਾ ਨਹੀਂ ਹੁੰਦੀਆਂ।
ਹਾਂ।
ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਅਸੀਂ ਕੋਈ ਧੜੇਬੰਦੀ ਨਹੀਂ ਗੀ ਰੱਖੀ, ਨਾ ਕਿਸੇ ਦੀ ਇਹ ਗੱਲ ਕਹੀ ਆ ਵੀ ਆਹ ਬੰਦੇ ਦਾ ਜਿਹੜਾ ਇਹਨੂੰ ਨਰੇਗਾ ਹੀ ਨਹੀਂ ਗਾ ਡਾਉਣਾ ਜਾਂ ਇਹਨੇ ਵੋਟਾਂ ਫਲਾਣੇ ਨੂੰ ਪਾਈਆਂ, ਇਦਾਂ ਦੀ ਆਪਣੇ ਦਿਲ ਦੇ ਵਿੱਚ ਕੋਈ ਗੱਲ ਨਹੀਂ।
ਉਹ ਸਰਪੰਚ ਸਾਹਿਬ, ਅ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ। ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਅ, ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਉਹਨਾਂ ਵੱਲੋਂ ਅਸੀਂ ਜਿੰਮ ਦਾ ਜਿਹੜਾ ਵਾ ਉਹ ਕੰਮ ਖੋਲ੍ਹਿਆ ਵਾ, ਉੱਥੇ ਆਪਣੀ ਜਿੰਮ ਮਾਰਦੇ ਮੁੰਡੇ ਤੇ ਕੋਈ ਪਾਰਟੀ ਬਾਜੀ ਵਾਲੀ ਗੱਲ ਨਹੀਂ। ਅਸੀਂ ਜਿਹੜੇ ਨਿਆਣੇ ਖੇਡਦੇ ਆ, ਮੁੰਡੇ ਨੌਜਵਾਨ, ਜੇ ਪੰਚਾਇਤ ਦੇ ਕੋਲੋਂ ਪੈਸਾ ਹੋਵੇ ਤੇ ਜੇ ਨਾ ਵੀ ਹੋਵੇ ਤੇ ਅਸੀਂ ਆਪਣੇ ਕੋਲੋਂ ਜਿਹੜੀ ਗੱਲ ਇਹ ਕਹਿਣ ਉਹਨਾਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਸਾਡੇ ਨਸ਼ਿਆਂ ਤੋਂ ਬਚਣਗੇ ਤੇ ਇੱਕ ਇਹਨਾਂ ਨੂੰ ਫਿਰ ਕਿਤੇ ਨੌਕਰੀ ਪੇਸ਼ੇ ਨੂੰ ਖੇਡ ਕੇ ਗਾਂਹ ਨਿਕਲਣਗੇ। ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੋਊਗੀ ਵੀ ਚੰਗੇ ਕੰਮ ਦੇ ਉੱਤੇ ਬੱਚੇ ਲਾਏ।
ਜੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੁਣ ਅਸੀਂ ਪਿੰਡ ਦੇ ਵਿੱਚ ਸਾਰੇ ਦੇ ਵਿੱਚ ਮੇਰੇ ਖਾਸ ਵਾ ਵੀ ਲਾਈਟਾਂ ਲਵਾਵਾਂ ਚੌਂਕਾਂ ਦੇ ਵਿੱਚ ਤੇ ਕੈਮਰੇ ਜਿਹੜੇ ਆ, ਜੇ ਪੈਸੇ ਸਰਕਾਰ ਵੱਲੋਂ, ਉਹ ਵੀ ਮੇਰੀ ਇਰਾਦਾ ਵੀ ਪਿੰਡਾਂ ਦੇ ਵਿੱਚ ਚੌਂਕਾਂ ਦੇ ਵਿੱਚ ਲਵਾਈਏ ਤੇ ਕੰਮ ਜਿਹੜੇ ਆ ਚੰਗੇ ਕਰੀਏ ਤੇ ਸੰਗਤ ਨੂੰ ਜਿਹੜਾ ਵਾ ਸਿੱਧੇ ਰਾਹ ਪਾਈਏ।
ਸੋ ਅ, ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਇਕੱਲਾ ਸਰਪੰਚ ਨਹੀਂਗਾ, ਮੈਂ ਸੰਗਤ ਦਾ ਰਿਣੀ ਆ। ਜਿੰਨੇ ਮੇਰੇ ਵੋਟਰ ਸਪੋਰਟਰ ਵਾ ਪਿੰਡ ਦੇ, ਸਾਰਿਆਂ ਦੀ ਮੈਂ ਸਲਾਹ ਦੇ ਨਾਲ ਜਿਹੜਾ ਕੰਮ ਆਖਣ ਉਹ ਮੈਂ ਕਰਦਾ ਵਾਂ। ਜਿਹੜਾ ਕੰਮ ਕੋਈ ਹੋਣ ਵਾਲਾ ਸਾਰੇ ਅਸੀਂ ਸਲਾਹ ਦੇ ਨਾਲ ਕਰਾਂਗੇ, ਜੋ ਮੈਂਬਰ ਵਾ, ਜੋ ਪਿੰਡ ਵਾਲੇ ਆ। ਬਿਲਕੁਲ ਮੈਂ ਇਹ ਸੰਗਤ ਦਾ ਰਿਣੀ ਆ ਵੀ ਜਿਨ੍ਹਾਂ ਨੇ ਦੋਹਰੇ ਮਾਣ ਬਖਸ਼ਿਆ। ਅਜੇ ਚਾਰ ਸਾਲ ਪਏ ਆ, ਜਿਹੜਾ ਕੋਈ ਕੰਮ ਹੋਣ ਵਾਲਾ ਉਹ ਵੀ ਅਸੀਂ ਕਰਾਂਗੇ ਕੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।